Punjabi ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਨੈਪੋਲੀਅਨ ਹਿੱਲ ਦੁਆਰਾ ਲਿਖੀ ਕਿਤਾਬ ਅਮੀਰੀ ਦੀ ਚਾਬੀ। ਰੁਕਾਵਟਾਂ ਨੂੰ ਪਾਰ ਕਰਨਾ, ਮੈਟੀ ਜੇ ਸਟੈਪੈਨੈਕ ਦੀ ਕਹਾਣੀ। ਬਹੁਤ ਸਾਰੇ ਲੋਕਾਂ ਨੇ ਤੇਰਾਂ ਸਾਲ ਦੇ ਮੈਟੀ ਜੇ ਸਟੈਪੈਨੈਕ ਦੀ ਵਿਸ਼ਵਾਸ ਨਾ ਹੋਣ ਵਾਲੀ ਕਹਾਣੀ ਸੁਣੀ ਹੋਵੇਗੀ। ਉਹ ਬੈਸਟ ਸੈਲਿੰਗ ਬਾਲ ਕਾਵਿ ਅਤੇ ਮਸਕੂਲਰ ਡਾਈਟਰਾਫੀ ਐਸੋਸੀਏਸ਼ਨ ਐਮ ਡੀ ਏ ਦਾ ਨੈਸ਼ਨਲ ਗੁੱਡਵਿਲ ਅੰਬੈਸਡਰ ਹੈ। ਮੈਟੀ ਮਾਈਟੋਕਾਂਡਰੀਅਲ ਮਾਇਓਪੈਥੀ ਨਾਲ ਪੀੜਤ ਹਨ, ਜਿਸ ਨੂੰ ਐਮ ਡੀ ਏ ਨੇ ਆਪਣੀ ਵੈੱਬਸਾਈਟ ਵਿੱਚ ਇਸ ਤਰ੍ਹਾਂ ਪਰਿਭਾਸ਼ਿਤ ਕੀਤਾ ਹੈ: ਮਾਸਪੇਸ਼ੀਆਂ ਦੀ ਕਮਜ਼ੋਰੀ, ਗਰਦਨ ਦੀ ਕਮਜ਼ੋਰ ਮਾਸਪੇਸ਼ੀਆਂ ਅਤੇ ਤੁਰਨ ਵਿੱਚ ਅਸਮਰੱਥਤਾ। ਇਸ ਨਾਲ ਪੀੜਤ ਵਿਅਕਤੀ ਅਕਸਰ ਬਿਮਾਰੀ ਦੇ ਦੌਰਿਆਂ, ਬੋਲੇਪਨ, ਸੰਤੁਲਨ ਅਤੇ ਨਜ਼ਰ ਦੀ ਕਮਜ਼ੋਰੀ ਅਤੇ ਘੱਟ ਬੁੱਧੀ ਦਾ ਸ਼ਿਕਾਰ ਹੁੰਦਾ ਹੈ। ਮੈਟੀ ਦੀ ਬਿਮਾਰੀ ਦਾ ਆਪਰੇਸ਼ਨ ਨਹੀਂ ਹੋ ਸਕਦਾ। ਉਸ ਦੇ ਭੈਣ ਭਰਾ ਵੀ ਇਸੇ ਬਿਮਾਰੀ ਨਾਲ ਮਰ ਗਏ ਸੀ ਜਦੋਂ ਉਹ ਮੈਟੀ ਤੋਂ ਬਹੁਤ ਛੋਟੇ ਸਨ। ਇਹ ਇੱਕ ਚਮਤਕਾਰ ਹੈ ਕਿ ਮੈਟੀ ਹੁਣ ਜਿੰਦਾ ਹੈ। ਆਪਣੀ ਬਿਮਾਰੀ ਕਾਰਨ ਮੈਟੀ ਵੀਲਚੇਅਰ ਅਤੇ ਵੈਂਟੀਲੇਟਰ ਨਾਲ ਜੀਣ ਲਈ ਮਜਬੂਰ ਹਨ। ਅਰਥਾਤ ਇਸ ਦੇ ਬਾਵਜੂਦ ਉਹ ਇੱਕ ਲੇਖਕ ਹੈ। ਉਹ ਚੰਗੇ ਕੰਮਾਂ ਲਈ ਚੰਦਾ ਇਕੱਠਾ ਕਰਦਾ ਹੈ ਅਤੇ ਉਹ ਵਿਸ਼ਵ ਸ਼ਾਂਤੀ ਦਾ ਬੁਲਾਰਾ ਹੈ। ਮੈਟੀ ਨੇ ਤਿੰਨ ਸਾਲ ਦੀ ਉਮਰ ਵਿੱਚ ਹੀ ਲਿਖਣਾ ਸ਼ੁਰੂ ਕਰ ਦਿੱਤਾ ਸੀ। ਗਿਆਰਾਂ ਸਾਲ ਦੀ ਉਮਰ ਵਿੱਚ ਉਸ ਦਾ ਕਾਵਿ ਸੰਗ੍ਰਹਿ Heart Songs New York Times best seller list ਵਿੱਚ ਪਹੁੰਚ ਗਿਆ। ਮੈਟੀ ਹਰ ਰੋਜ਼ ਇਸ ਸ਼ੱਕ ਵਿੱਚ ਜਿਉਂਦਾ ਹੈ ਕਿ ਸ਼ਾਇਦ ਉਹ ਅਗਲਾ ਦਿਨ ਨਾ ਦੇਖ ਸਕੇ। ਅਰਥਾਤ ਇਸ ਦੇ ਬਾਵਜੂਦ ਉਹ ਲਗਾਤਾਰ ਸਿੱਖਦਾ ਹੈ, ਬੋਲਦਾ ਹੈ ਅਤੇ ਹਜ਼ਾਰਾਂ ਅਜਿਹੇ ਲੋਕਾਂ ਨੂੰ ਪ੍ਰੇਰਣਾ ਦਿੰਦਾ ਹੈ ਜੋ ਲਾਇਲਾਜ ਬਿਮਾਰੀਆਂ ਜਾਂ ਵਿਕਲਾਂਗਤਾ ਦਾ ਸ਼ਿਕਾਰ ਹਨ। ਕਵੀ ਹੋਣ ਲਈ ਬਹੁਤ ਸਵੈ ਅਨੁਸ਼ਾਸਨ ਦੀ ਲੋੜ ਹੁੰਦੀ ਹੈ, ਪਰ ਆਪਣੀ ਸਿਹਤ ਨੂੰ ਨਜ਼ਰਅੰਦਾਜ਼ ਕਰਨ ਲਈ ਇਸ ਤੋਂ ਜ਼ਿਆਦਾ ਅਨੁਸ਼ਾਸਨ ਦੀ ਲੋੜ ਹੁੰਦੀ ਹੈ। ਜਦੋਂ ਤੁਸੀਂ ਇਹ ਨਾ ਜਾਣਦੇ ਹੋਵੋ ਕਿ ਅਗਲੇ ਪਲ ਕੀ ਹੋਵੇਗਾ। ਇਸ ਸਥਿਤੀ ਵਿੱਚ ਆਪਣੇ ਬਾਰੇ ਸੋਚਣ ਦੀ ਬਜਾਏ ਦੂਜਿਆਂ ਦੇ ਬਾਰੇ ਸੋਚਣ ਲਈ ਅਤੇ ਬਹੁਤ ਹੀ ਔਖੀਆਂ ਹਾਲਤਾਂ ਵਿੱਚ ਮਹੱਤਵਪੂਰਨ ਯੋਗਦਾਨ ਦੇਣ ਦੀ ਕੋਸ਼ਿਸ਼ ਕਰਨ ਲਈ ਪ੍ਰਬਲ ਸਵੈ ਅਨੁਸ਼ਾਸਨ ਦੀ ਲੋੜ ਹੁੰਦੀ ਹੈ। ਆਸਥਾ, ਸਵੈ ਅਨੁਸ਼ਾਸਨ ਅਤੇ ਨਿਸ਼ਚਿਤ ਉਦੇਸ਼ ਦਾ ਮੈਟੀ ਸਟੈਪਨੇਕ ਤੋਂ ਜ਼ਿਆਦਾ ਅੱਛਾ ਉਦਾਹਰਨ ਦੂਸਰਾ ਨਹੀਂ ਹੋਵੇਗਾ। ਸਾਬਕਾ ਰਾਸ਼ਟਰਪਤੀ ਥਿਊਡੋਰ ਰੂਜ਼ਵੈਲਟ ਨੇ ਵੀ ਸਾਡੇ ਸਾਹਮਣੇ ਇਹ ਸਾਬਤ ਕੀਤਾ ਕਿ ਜਦੋਂ ਇਨਸਾਨ ਜਿੱਤਣ ਦੀ ਇੱਛਾ ਤੋਂ ਪ੍ਰੇਰਿਤ ਹੁੰਦਾ ਹੈ ਤਾਂ ਉਹ ਅਸੰਖ ਰੁਕਾਵਟਾਂ ਦੇ ਬਾਵਜੂਦ ਜਿੱਤ ਸਕਦਾ ਹੈ। ਉਮਰ ਘੱਟ ਉਮਰ ਵਿੱਚ ਹੀ ਉਸ ਨੂੰ ਅਸਥਮਾ ਹੋ ਗਿਆ ਅਤੇ ਉਸ ਦੀਆਂ ਅੱਖਾਂ ਕਮਜ਼ੋਰ ਹੋ ਗਈਆਂ। ਉਸ ਦੇ ਮਿੱਤਰਾਂ ਨੂੰ ਉਮੀਦ ਨਹੀਂ ਸੀ ਕਿ ਉਸ ਦੀ ਸਿਹਤ ਕਦੀ ਠੀਕ ਵੀ ਹੋਵੇਗੀ, ਪਰ ਇਸ ਦੇ ਪਰ ਇਸ ਬਾਰੇ ਰੂਜ਼ਵੈਲਟ ਦੇ ਵਿਚਾਰ ਅੱਡ ਸਨ, ਕਿਉਂਕਿ ਉਹ ਸਵੈ ਅਨੁਸ਼ਾਸਨ ਦੀ ਸ਼ਕਤੀ ਨੂੰ ਪਹਿਚਾਣਦਾ ਸੀ। ਉਹ ਪੱਛਮ ਵੱਲ ਗਿਆ, ਉੱਥੇ ਕੁਝ ਆਊਟਡੋਰ ਕਰਮਚਾਰੀਆਂ ਦੇ ਸਮੂਹ ਵਿੱਚ ਸ਼ਾਮਲ ਹੋ ਗਿਆ। ਉਸਨੇ ਸਵੈ ਕਾਬੂ ਦੀ ਨਿਸ਼ਚਿਤ ਯੋਜਨਾ ਉੱਪਰ ਚੱਲ ਕੇ ਆਪਣੇ ਸਰੀਰ ਅਤੇ ਦਿਮਾਗ ਨੂੰ ਤਾਕਤਵਰ ਬਣਾਇਆ। ਕੁਝ ਡਾਕਟਰਾਂ ਦਾ ਕਹਿਣਾ ਸੀ ਕਿ ਉਹ ਅਜਿਹਾ ਨਹੀਂ ਕਰ ਸਕਦਾ, ਪਰ ਉਸਨੇ ਡਾਕਟਰਾਂ ਦੀ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ।
ਆਪਣੀ ਸਿਹਤ ਦੁਬਾਰਾ ਹਾਸਲ ਕਰਨ ਦੇ ਸੰਘਰਸ਼ ਵਿੱਚ ਉਸਨੇ ਆਪਣੇ ਆਪ ਉੱਪਰ ਇੰਨਾ ਕਾਬੂ ਪਾ ਲਿਆ ਕਿ ਉਹ ਵਾਪਸ ਘਰ ਮੁੜਿਆ, ਰਾਜਨੀਤੀ ਵਿੱਚ ਉਤਰਿਆ ਅਤੇ ਤਦ ਤੱਕ ਵੱਧਦਾ ਰਿਹਾ ਜਦ ਤੱਕ ਕਿ ਜਿੱਤਣ ਦੀ ਇੱਛਾ ਨੇ ਉਸ ਨੂੰ ਅਮਰੀਕਾ ਦਾ ਰਾਸ਼ਟਰਪਤੀ ਨਹੀਂ ਬਣਵਾ ਦਿੱਤਾ। ਉਸ ਨੂੰ ਅੱਛੀ ਤਰ੍ਹਾਂ ਜਾਣਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਰੂਜ਼ਵੈਲਟ ਦਾ ਸਭ ਤੋਂ ਵੱਡਾ ਗੁਣ ਉਸ ਦੀ ਇੱਛਾ ਸ਼ਕਤੀ ਸੀ, ਜੋ ਹਾਰ ਨੂੰ ਸਵੀਕਾਰ ਨਹੀਂ ਕਰਦੀ ਸੀ ਅਤੇ ਉਸ ਨੂੰ ਸਿਰਫ ਜ਼ਿਆਦਾ ਮਿਹਨਤ ਕਰਨ ਦੀ ਪ੍ਰੇਰਣਾ ਮੰਨਦੀ ਸੀ। ਇਸ ਤੋਂ ਬਿਨਾਂ ਉਸ ਵਿੱਚ ਕੋਈ ਖਾਸ ਗੱਲ ਨਹੀਂ ਸੀ। ਉਸ ਦੀ ਯੋਗਤਾ, ਉਸ ਦੀ ਸਿੱਖਿਆ ਅਤੇ ਉਹਨਾਂ ਉਸ ਦਾ ਅਨੁਭਵ ਕਿਸੇ ਤਰ੍ਹਾਂ ਉਸ ਦੇ ਆਸੇ-ਪਾਸੇ ਦੇ ਲੋਕਾਂ ਨਾਲੋਂ ਜ਼ਿਆਦਾ ਅੱਛੇ ਨਹੀਂ ਸਨ, ਜਿਨ੍ਹਾਂ ਬਾਰੇ ਜਨਤਾ ਨੇ ਬਹੁਤ ਘੱਟ ਸੁਣਿਆ ਹੈ ਜਾਂ ਸੁਣਿਆ ਹੀ ਨਹੀਂ ਹੈ। ਜਦੋਂ ਉਹ ਰਾਸ਼ਟਰਪਤੀ ਸੀ ਤਾਂ ਫੌਜ ਦੇ ਕੁਝ ਅਫਸਰਾਂ ਨੇ ਉਸ ਦੇ ਇੱਕ ਹੁਕਮ ਬਾਰੇ ਉਸ ਨੂੰ ਸ਼ਿਕਾਇਤ ਕੀਤੀ। ਉਸ ਹੁਕਮ ਵਿੱਚ ਅਫਸਰਾਂ ਨੂੰ ਸਰੀਰਕ ਰੂਪ ਵਿੱਚ ਫਿੱਟ ਰਹਿਣ ਲਈ ਕਿਹਾ ਗਿਆ ਸੀ। ਰੂਜ਼ਵੈਲਟ ਨੇ ਫੌਜ ਦੇ ਅਧਿਕਾਰੀਆਂ ਨੂੰ ਇਹ ਦਿਖਾਉਣ ਦਾ ਫੈਸਲਾ ਕੀਤਾ ਕਿ ਉਹ ਸਰੀਰਕ ਤੌਰ 'ਤੇ ਫਿੱਟ ਹੈ। ਉਸਨੇ ਵਰਜੀਨੀਆ ਦੀਆਂ ਖਰਾਬ ਸੜਕਾਂ ਉੱਪਰ ਸੌ ਮੀਲ ਤੱਕ ਘੋੜਸਵਾਰੀ ਕੀਤੀ। ਫੌਜੀ ਅਫਸਰ ਉਸ ਦੀ ਬਰਾਬਰੀ ਨਹੀਂ ਕਰ ਸਕੇ ਅਤੇ ਪਿੱਛੇ ਰਹਿ ਗਏ। ਇਸ ਸਰੀਰਕ ਪ੍ਰਾਪਤੀ ਪਿੱਛੇ ਇੱਕ ਤੇਜ਼ ਦਿਮਾਗ ਸੀ, ਜਿਸ ਨੇ ਇਹ ਠਾਣ ਲਈ ਲਿਆ ਸੀ ਕਿ ਇਹ ਸਰੀਰਕ ਕਮਜ਼ੋਰੀ ਦੀ ਰੁਕਾਵਟ ਸਾਹਮਣੇ ਹਾਰ ਨਹੀਂ ਮੰਨੇਗਾ। ਇਹੀ ਕਾਰਨ ਸੀ ਕਿ ਵਾਈਟ ਹਾਊਸ ਵਿੱਚ ਉਸ ਦੇ ਕਾਰਜਕਾਲ ਦੌਰਾਨ ਉਹ ਬੇਹੱਦ ਕਾਰਜਸ਼ੀਲ ਰਿਹਾ। ਜਦੋਂ ਦਿਮਾਗ ਕਹਿੰਦਾ ਹੈ ਅੱਗੇ ਵਧੋ, ਤਾਂ ਸਰੀਰ ਇਸ ਦਾ ਹੁਕਮ ਮੰਨਦਾ ਹੈ। ਇਸ ਨਾਲ ਐਂਡਰਿਊ ਕਾਰਨੇਗੀ ਦੀ ਇਹ ਗੱਲ ਵੀ ਸੱਚ ਸਾਬਤ ਹੁੰਦੀ ਹੈ ਕਿ ਸਾਡੀਆਂ ਹੱਦਾਂ ਸਿਰਫ ਉਹੀ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਆਪਣੇ ਦਿਮਾਗ ਵਿੱਚ ਆਪ ਬਣਾਉਂਦੇ ਹਾਂ। ਇੱਕ ਫਰਾਂਸੀਸੀ ਦਲ ਨੇ ਪਨਾਮਾ ਨਹਿਰ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਹੋ ਗਿਆ। ਥਿਊਡੋਰ ਰੂਜ਼ਵੈਲਟ ਨੇ ਕਿਹਾ, ਨਹਿਰ ਬਣ ਕੇ ਰਹੇਗੀ। ਇਹਨਾਂ ਸ਼ਬਦਾਂ ਵਿੱਚ ਉਸਨੇ ਕਾਰਜ ਦਾ ਸੱਦਾ ਦਿੱਤਾ ਅਤੇ ਆਪਣੀ ਆਸਥਾ ਨੂੰ ਵੀ ਪ੍ਰਗਟ ਕੀਤਾ। ਨਹਿਰ ਬਣ ਗਈ। ਜਿੱਤਣ ਦੀ ਇੱਛਾ ਤੋਂ ਤਾਕਤ ਮਿਲੀ, ਪਰ ਇਸ ਸ਼ਕਤੀ ਨੂੰ ਸਵੈ ਅਨੁਸ਼ਾਸਨ ਤੋਂ ਬਿਨਾਂ ਕਿਸੇ ਹੋਰ ਸਾਧਨ ਨਾਲ ਕਰਮ ਵਿੱਚ ਨਹੀਂ ਬਦਲਿਆ ਜਾ ਸਕਦਾ। ਲਗਨ ਨਾਲ ਕਾਮਯਾਬੀ ਮਿਲਦੀ ਹੈ। ਰਾਬਰਟ ਲੂਈ ਸਟੀਵੇਨਸਨ ਜਨਮ ਤੋਂ ਹੀ ਕਮਜ਼ੋਰ ਸੀ। ਕਮਜ਼ੋਰ ਸਿਹਤ ਕਰਕੇ ਉਹ ਸਤਾਰਾਂ ਸਾਲ ਦੀ ਉਮਰ ਤੱਕ ਨੇਮ ਨਾਲ ਅਧਿਐਨ ਨਹੀਂ ਕਰ ਸਕਿਆ। ਤੇਈ ਸਾਲ ਦੀ ਉਮਰ ਵਿੱਚ ਉਸ ਦੀ ਸਿਹਤ ਇੰਨੀ ਖਰਾਬ ਹੋ ਗਈ ਕਿ ਡਾਕਟਰਾਂ ਨੇ ਉਸ ਨੂੰ ਚੰਗੀ ਸਿਹਤ ਲਈ ਦੱਖਣ ਦਿਸ਼ਾ ਵਿੱਚ ਭੇਜ ਦਿੱਤਾ। ਉੱਥੇ ਉਸ ਨੂੰ ਇੱਕ ਔਰਤ ਨਾਲ ਪਿਆਰ ਹੋ ਗਿਆ। ਇਹ ਪਿਆਰ ਇੰਨਾ ਤਾਕਤਵਰ ਸੀ ਕਿ ਇਸ ਨੇ ਉਸ ਨੂੰ ਨਵਾਂ ਜੀਵਨ ਦਿੱਤਾ, ਕਰਮ ਦਾ ਨਵਾਂ ਉਦੇਸ਼ ਦਿੱਤਾ ਅਤੇ ਉਹ ਲਿਖਣ ਲੱਗਾ। ਹਾਲਾਂਕਿ ਉਸ ਦੇ ਸਰੀਰ ਵਿੱਚ ਤੁਰਨ ਫਿਰਨ ਦੀ ਤਾਕਤ ਨਹੀਂ ਸੀ। ਉਹ ਲਗਾਤਾਰ ਲਿਖਦਾ ਰਿਹਾ ਅਤੇ ਅੱਜ ਉਸ ਦੀਆਂ ਸਾਹਿਤਕ ਲਿਖਤਾਂ ਨੂੰ ਮਹਾਨ ਰਚਨਾਵਾਂ ਮੰਨਿਆ ਜਾਂਦਾ ਹੈ। ਪ੍ਰੇਮ ਦੇ ਉਦੇਸ਼ ਨੇ ਕਈ ਹੋਰ ਲੋਕਾਂ ਨੂੰ ਵੀ ਸਟੀਵੇਨਸਨ ਵਾਂਗ ਸੋਚ ਦੇ ਖੰਭ ਲਾਏ ਹਨ, ਜਿਨ੍ਹਾਂ ਨੇ ਦੁਨੀਆ ਨੂੰ ਵੱਧ ਸਮਰੱਥ ਅਤੇ ਬਿਹਤਰ ਬਣਾਇਆ ਹੈ। ਪ੍ਰੇਮ ਦੇ ਉਦੇਸ਼ ਬਿਨਾਂ ਸਟੀਵ ਇਸ ਦੁਨੀਆ ਵਿੱਚ ਕੋਈ ਯੋਗਦਾਨ ਦਿੱਤੇ ਬਿਨਾਂ ਹੀ ਮਰ ਗਿਆ ਹੁੰਦਾ। ਉਸਨੇ ਸਵੈ ਅਨੁਸ਼ਾਸਨ ਦੀਆਂ ਆਦਤਾਂ ਰਾਹੀਂ ਆਪਣੇ ਦਿਮਾਗ ਦੇ ਛੇ ਭਾਗਾਂ ਨੂੰ ਕਾਬੂ ਕੀਤਾ ਅਤੇ ਆਪਣੇ ਪਿਆਰ ਨੂੰ ਸਾਹਿਤਕ ਕਿਰਤਾਂ ਵਿੱਚ ਰੂਪਾਂਤਰਿਤ ਕਰ ਦਿੱਤਾ। ਇਸੇ ਤਰ੍ਹਾਂ ਚਾਰਲਸ ਡਿਕਨਜ਼ ਨੇ ਪ੍ਰੇਮ ਦੀ ਤਰਾਸਦੀ ਨੂੰ ਸਾਹਿਤਕ ਕਿਰਤਾਂ ਵਿੱਚ ਬਦਲ ਦਿੱਤਾ। ਆਪਣੇ ਪਹਿਲੇ ਪ੍ਰੇਮ ਪ੍ਰਸੰਗ ਦੀ ਨਿਰਾਸ਼ਾ ਤੋਂ ਹਾਰ ਮੰਨਣ ਦੀ ਬਜਾਏ ਉਸਨੇ ਇੱਕ ਅਜਿਹੇ ਅਨੁਭਵ 'ਤੇ ਦਰਵਾਜ਼ਾ ਬੰਦ ਕਰ ਦਿੱਤਾ, ਜਿਸ ਨੂੰ ਕਈ ਲੋਕਾਂ ਨੇ ਕਰਤੱਵ ਤੋਂ ਭੱਜਣ ਦਾ ਬੂਹਾ ਬਣਾ ਲਿਆ ਹੁੰਦਾ ਜਾਂ ਆਪਣੀ ਅਸਫਲਤਾ ਦਾ ਬਹਾਨਾ ਬਣਾ ਲਿਆ ਹੁੰਦਾ। ਸਵੈ ਅਨੁਸ਼ਾਸਨ ਰਾਹੀਂ ਉਸਨੇ ਆਪਣੇ ਮਹਾਨ ਦੁੱਖ ਨੂੰ ਆਪਣੀ ਸਭ ਤੋਂ ਵੱਡੀ ਸ਼ਕਤੀ ਵਿੱਚ ਬਦਲ ਦਿੱਤਾ, ਕਿਉਂਕਿ ਇਸ ਨੇ ਉਸ ਨੂੰ ਆਪਣਾ ਅਸਲੀ ਰੂਪ ਦਿਖਾਇਆ, ਜਿਸ ਵਿੱਚ ਲਿਆਕਤ ਦੀ ਸ਼ਕਤੀ ਵੀ ਸ਼ਾਮਲ ਸੀ, ਜੋ ਉਸ ਦੀਆਂ ਸਾਹਿਤਕ ਕਿਰਤਾਂ ਵਿੱਚ ਝਲਕਦੀ ਹੈ। ਦੁੱਖਾਂ ਅਤੇ ਨਿਰਾਸ਼ਾਵਾਂ ਉੱਪਰ ਜਿੱਤ ਦਾ ਇੱਕ ਅਚੂਕ ਨਿਯਮ ਹੈ ਅਤੇ ਇਹ ਹੈ ਨਿਸ਼ਚਿਤ ਰੂਪ ਨਾਲ ਠੀਕ ਪ੍ਰਬੰਧ ਵਿੱਚ ਕਾਰਜ ਰਾਹੀਂ ਆਪਣੀਆਂ ਭਾਵਨਾਤਮਕ ਤਕਲੀਫਾਂ ਦਾ ਰੂਪਾਂਤਰਣ। ਇਹ ਇੱਕ ਅਜਿਹਾ ਨਿਯਮ ਹੈ ਜਿਸ ਦਾ ਕੋਈ ਸਾਨੀ ਨਹੀਂ ਹੈ ਅਤੇ ਇਸ ਦੀ ਸ਼ਕਤੀ ਦਾ ਰਹੱਸ ਸਵੈ ਅਨੁਸ਼ਾਸਨ ਹੈ। ਸਰੀਰਕ ਅਤੇ ਮਾਨਸਿਕ ਸੁਤੰਤਰਤਾ ਅਤੇ ਆਰਥਿਕ ਸੁਰੱਖਿਆ ਵਿਅਕਤੀਗਤ ਪਹਿਲਕਦਮੀ ਨਾਲ ਮਿਲ ਸਕਦੀਆਂ ਹਨ। ਧਿਆਨ ਰਹੇ, ਵਿਅਕਤੀਗਤ ਪਹਿਲ ਸਵੈ ਅਨੁਸ਼ਾਸਨ ਦਾ ਨਤੀਜਾ ਹੈ। ਕਿਸੇ ਹੋਰ ਸਾਧਨ ਨਾਲ ਇਹਨਾਂ ਚੱਕਰਵਰਤੀ ਕੁੱਲ ਦੁਨੀਆ ਦੀਆਂ ਇੱਛਾਵਾਂ ਨੂੰ ਹਾਸਲ ਨਹੀਂ ਕੀਤਾ ਜਾ ਸਕਦਾ। ਹੁਣ ਸਾਡੀ ਯਾਤਰਾ ਖਤਮ ਹੋਣ ਵਾਲੀ ਹੈ। ਸਾਡੀ ਯਾਤਰਾ ਹੁਣ ਖਤਮ ਹੋਣ ਵਾਲੀ ਹੈ। ਹੁਣ ਬਾਕੀ ਯਾਤਰਾ ਤੁਹਾਨੂੰ ਇਕੱਲਿਆਂ ਤੈਅ ਕਰਨੀ ਪਵੇਗੀ। ਜੇ ਤੁਸੀਂ ਮੇਰੇ ਅਗਵਾਈ ਦਾ ਠੀਕ ਮਾਨਸਿਕ ਨਜ਼ਰੀਏ ਨਾਲ ਪਾਲਣ ਕੀਤਾ ਹੈ, ਤਾਂ ਹੁਣ ਤੁਹਾਡੇ ਕੋਲ ਉਹ ਮਹਾਨ ਚਾਬੀ ਹੈ ਜਿਸ ਨਾਲ ਤੁਸੀਂ ਸਫਲਤਾ ਦੇ ਦਰਵਾਜ਼ੇ ਦਾ ਤਾਲਾ ਖੋਲ੍ਹ ਸਕਦੇ ਹੋ। ਹੁਣ ਮੈਂ ਤੁਹਾਨੂੰ ਇੱਕ ਬਹੁਤ ਮਹੱਤਵਪੂਰਨ ਸੱਚਾਈ ਦੱਸਣਾ ਚਾਹਾਂਗਾ। ਅਮੀਰੀ ਦੀ ਚਾਬੀ ਨੂੰ ਮਿਲੀ ਅਤੀ ਮਹਾਨ ਸ਼ਕਤੀ ਵਿਚਾਰ ਦੀ ਸ਼ਕਤੀ ਵਿੱਚ ਵਿਦਮਾਨ ਹੈ। ਤੁਸੀਂ ਆਪਣੇ ਦਿਮਾਗ ਦੇ ਮਾਲਕ ਬਣ ਕੇ ਇਸ ਚਾਬੀ ਦੇ ਮਾਲਕ ਬਣ ਸਕਦੇ ਹੋ ਅਤੇ ਤੁਸੀਂ ਸਖਤ ਤੋਂ ਸਖਤ ਸਵੈ ਅਨੁਸ਼ਾਸਨ ਰਾਹੀਂ ਅਜਿਹਾ ਕਰ ਸਕਦੇ ਹੋ। ਸਵੈ ਅਨੁਸ਼ਾਸਨ ਰਾਹੀਂ ਸੋਚ ਕੇ ਤੁਸੀਂ ਜੀਵਨ ਦੀ ਔਖੀ ਤੋਂ ਔਖੀ ਹਾਲਤ ਵਿੱਚੋਂ ਉੱਭਰ ਸਕਦੇ ਹੋ। ਸਵੈ ਅਨੁਸ਼ਾਸਨ ਤੁਹਾਡੇ ਮਾਨਸਿਕ ਨਜ਼ਰੀਏ ਉੱਪਰ ਕਾਬੂ ਰੱਖਣ ਵਿੱਚ ਤੁਹਾਡੀ ਮਦਦ ਕਰੇਗਾ। ਤੁਹਾਡਾ ਮਾਨਸਿਕ ਨਜ਼ਰੀਆ ਤੁਹਾਡੀ ਜ਼ਿੰਦਗੀ ਦੀ ਹਰ ਹਾਲਤ ਉੱਪਰ ਜਿੱਤ ਹਾਸਲ ਕਰਨ ਵਿੱਚ ਤੁਹਾਡੀ ਮਦਦ ਕਰ ਸਕਦਾ ਹੈ। ਤੁਹਾਡਾ ਮਾਨਸਿਕ ਨਜ਼ਰੀਆ ਹਰ ਔਂਕੜ, ਹਾਰ ਅਤੇ ਸਫਲਤਾ ਨੂੰ ਬਰਾਬਰ ਦੇ ਲਾਭ ਵਿੱਚ ਬਦਲਣ ਵਿੱਚ ਤੁਹਾਡੀ ਮਦਦ ਕਰ ਸਕਦਾ ਹੈ। ਇਸ ਲਈ ਸਕਾਰਾਤਮਕ ਮਾਨਸਿਕ ਨਜ਼ਰੀਆ ਜੀਵਨ ਦੀਆਂ ਬਾਰਾਂ ਦੌਲਤਾਂ ਦੀ ਸੂਚੀ ਵਿੱਚ ਪਹਿਲੀ ਥਾਂ ਉੱਪਰ ਆਉਂਦਾ ਹੈ। ਹੁਣ ਤੁਹਾਡੇ ਸਾਹਮਣੇ ਇਹ ਸਪਸ਼ਟ ਹੋ ਜਾਣਾ ਚਾਹੀਦਾ ਹੈ ਕਿ ਅਮੀਰੀ ਦੀ ਚ ਮਹਾਨ ਚਾਬੀ ਹੋਰ ਕੁਝ ਨਹੀਂ ਬਲਕਿ ਸਵੈ ਅਨੁਸ਼ਾਸਨ ਹੈ, ਜਿਸ ਦੀ ਮਦਦ ਨਾਲ ਤੁਸੀਂ ਆਪਣੇ ਦਿਮਾਗ ਦੇ ਪੂਰੇ ਮਾਲਕ ਬਣ ਸਕਦੇ ਹੋ।
ਤੁਸੀਂ ਜਿੱਥੇ ਹੋ ਉੱਥੇ ਹੀ ਸ਼ੁਰੂ ਕਰ ਦਿਓ ਅਤੇ ਖੁਦ ਦੇ ਮਾਲਕ ਬਣ ਜਾਓ। ਇਸੇ ਸਮੇਂ ਸ਼ੁਰੂ ਕਰ ਦਿਓ। ਪੁਰਾਣੇ ਰੂਪ ਨੂੰ ਛੱਡ ਦਿਓ ਜਿਸ ਨੇ ਤੁਹਾਨੂੰ ਦੁੱਖ ਅਤੇ ਗਰੀਬੀ ਵਿੱਚ ਰੱਖਿਆ ਹੈ। ਆਪਣੇ ਅਸਲੀ ਰੂਪ ਨੂੰ ਪਹਿਚਾਣੋ ਜੋ ਤੁਹਾਨੂੰ ਹਰ ਮਨਚਾਹੀ ਚੀਜ਼ ਦੇ ਸਕਦਾ ਹੈ। ਯਾਦ ਰੱਖੋ, ਇਹ ਬਹੁਤ ਮਹੱਤਵਪੂਰਨ ਹੈ ਕਿ ਤੁਹਾਨੂੰ ਸਿਰਫ ਇੱਕ ਹੀ ਚੀਜ਼ ਉੱਪਰ ਪੂਰਾ ਕਾਬੂ ਦਿੱਤਾ ਗਿਆ ਹੈ ਅਤੇ ਉਹ ਹੈ ਮਾਨਸਿਕ ਨਜ਼ਰੀਆ। ਰੋਸ਼ਨੀ ਮੱਧਮ ਹੋ ਗਈ। ਮਾਣਯੋਗ ਬੁਲਾਰਾ ਜਿੰਨੇ ਰਹੱਸਮਈ ਤਰੀਕੇ ਨਾਲ ਪ੍ਰਗਟ ਹੋਇਆ ਸੀ, ਓਨੇ ਹੀ ਰਹੱਸਮਈ ਢੰਗ ਨਾਲ ਹਨੇਰੇ ਵਿੱਚ ਗੁੰਮ ਹੋ ਗਿਆ। ਅਰਥਾਤ ਉਸਨੇ ਵਿਸ਼ਾਲ ਲੋਕ ਸਮੂਹ ਦੇ ਹਰ ਮੈਂਬਰ ਨੂੰ ਨਵੀਂ ਉਮੀਦ, ਆਸਥਾ ਅਤੇ ਸਾਹਸ ਨਾਲ ਭਰ ਦਿੱਤਾ ਸੀ। ਜਦੋਂ ਦੁਬਾਰਾ ਰੋਸ਼ਨੀ ਹੋਈ ਤਾਂ ਬਹੁਤ ਸਾਰੇ ਸਰੋਤੇ ਆਪਣੀ ਥਾਂ ਉੱਪਰ ਬੈਠੇ ਰਹੇ ਅਤੇ ਬੁਲਾਰੇ ਦੀਆਂ ਗੱਲਾਂ ਨੂੰ ਪਚਾਉਣ ਦੀ ਕੋਸ਼ਿਸ਼ ਕਰਦੇ ਰਹੇ। ਸਾਰਿਆਂ ਨੂੰ ਇਹ ਅਹਿਸਾਸ ਸੀ ਕਿ ਉਹ ਸੱਚਮੁੱਚ ਭਾਗਾਂ ਵਾਲੇ ਸਨ, ਇਹਨਾਂ ਜਿਨ੍ਹਾਂ ਨੂੰ ਇੰਨੇ ਸਮਝਦਾਰ ਅਤੇ ਅਦਭੁਤ ਵਿਅਕਤੀ ਨਾਲ ਸਮਾਂ ਬਿਤਾਉਣ ਦਾ ਮੌਕਾ ਮਿਲਿਆ। ਅਗਲੀ ਸਵੇਰ ਸਰੋਤਿਆਂ ਨੇ ਅਖਬਾਰ ਨੂੰ ਧਿਆਨ ਨਾਲ ਦੇਖਿਆ। ਉਹ ਜਾਣਨਾ ਚਾਹੁੰਦੇ ਸਨ ਕਿ ਉਹ ਰਹੱਸਮਈ ਬੁਲਾਰਾ ਕੌਣ ਸੀ ਜਿਸ ਦੀਆਂ ਗਿਆਨ ਭਰਪੂਰ ਗੱਲਾਂ ਸੁਣਨ ਦਾ ਉਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ ਸੀ। ਅਰਥਾਤ ਅਖਬਾਰ ਦੇ ਪਹਿਲੇ ਪੰਨੇ ਉੱਪਰ ਇਸ ਤਰ੍ਹਾਂ ਦਾ ਕੋਈ ਸਨਸਨੀਖੇਜ਼ ਰਹੱਸ ਉਜਾਗਰ ਨਹੀਂ ਸੀ ਹੋਇਆ। ਅੰਤ ਵਿੱਚ ਉਹਨਾਂ ਨੂੰ ਇਹ ਖਬਰ ਕਾਰੋਬਾਰੀ ਭਾਗ ਦੇ ਪਿੱਛੇ ਮਿਲੀ। ਉਸ ਵਿੱਚ ਰਹੱਸਮਈ ਵਿਅਕਤੀ ਬਾਰੇ ਇੱਕ ਛੋਟੀ ਜਿਹੀ ਖਬਰ ਛਪੀ ਸੀ। ਇਸ ਵਿੱਚ ਲਿਖਿਆ ਸੀ ਕਿ ਇਹ ਰਹੱਸਮਈ ਵਿਅਕਤੀ ਸਫਲਤਾ ਦੇ ਗੁਰ ਜਾਣਨ ਦਾ ਦਾਅਵਾ ਕਰਦਾ ਹੈ ਉੱਤੇ ਸਾਰੇ ਦੇਸ਼ ਵਿੱਚ ਗਿਆਨ ਵੰਡ ਰਿਹਾ ਹੈ। ਖੈਰ, ਲੇਖ ਵਿੱਚ ਲਿਖਿਆ ਸੀ ਕਿ ਉਹ ਆਦਮੀ ਧੋਖੇਬਾਜ਼ ਹੈ, ਕਿਉਂਕਿ ਜਦ ਉਸ ਤੋਂ ਉਸ ਦਾ ਨਾਮ ਪੁੱਛਿਆ ਗਿਆ ਤਾਂ ਉਸਨੇ ਆਪਣੇ ਅਸਲੀ ਚਰਿੱਤਰ ਨੂੰ ਉਜਾਗਰ ਕਰ ਦਿੱਤਾ। ਉਸਨੇ ਆਪਣਾ ਨਾਂ ਦੱਸਿਆ, ਨੈਪੋਲੀਅਨ ਹਿੱਲ। ਉਸੇ ਪਲ ਉਸਨੇ ਸਾਰਾ ਭਰੋਸਾ ਗਵਾ ਦਿੱਤਾ, ਕਿਉਂਕਿ ਸਭ ਲੋਕ ਜਾਣਦੇ ਹਨ ਕਿ ਨੈਪੋਲੀਅਨ ਹਿੱਲ ਦੀ ਮੌਤ ਪੰਜਾਹ ਸਾਲ ਪਹਿਲਾਂ ਹੋ ਚੁੱਕੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।